ਜੇਦੋ ਕੋਈ ਕਿਸੇ ਦਿਨ ਨਾਲ ਧੱਕਾ ਕਰਦਾਗਾ ਧੱਕੇ ਸਾਂਹਿਆ ਕਰਦਾਗਾ ਧੱਕੇ ਦੇ ਨਾਲ ਜੇਲਾ ਦੇ ਵਿੱਚ ਬੰਦ ਕਰਦਾਗਾ ਫਿਰ ਉਸ ਦਾ ਗੁੱਸਾ ਭਾਵਕ ਸੋਡੇ ਅੰਦਰ ਇੱਕ ਦਿਨ ਫੁੱਟੇ ਆਉਂਦਾਗਾ ਯਾਨੀ ਕਿ ਰੱਬ ਉਹ ਦੜ ਲਿਆਉਂਦਾਗਾ ਦਿੱਲੀ ਦੇ ਵਿੱਚ ਆਮ ਆਦੀ ਪਾਰਟੀ ਹਾਰੀ ਅੱਜ ਤੇ ਇਸ ਨੂੰ ਲੈ ਕੇ ਕਾਂਗਰਸ ਆਗੂ ਸਖਪਾਲ ਸਿੰਘ ਖਹਿਰਾ ਨੇ ਇਕੱਠੇ ਹੋ ਕੇ ਲੱਡੂ ਬੰਡੇ ਢੋਟ ਮੱਕੇ ਵਜਾਏ ਢੋਲ ਵਜਾਏ ਤੇ ਜਿਹੜੀਆਂ ਗੱਲਾਂ ਕਹਿਆਂ ਖਰੇ ਨੇ ਸਖਬਾਲ ਸਿੰਘ ਖਰੇ ਨੇ ਉਹ ਵੀ ਤੁਹਾਨੂੰ ਸੁਣਾਉਣੇ ਆ ਪਰ ਇਹ ਗੱਲ ਇੱਥੇ ਬੜੀ ਮੈਂ ਪਹਿਲਾਂ ਵੀ ਕਹਿਆ ਸੀ ਇਹ ਸੋਚਣ ਤੇ ਸਮਝਣ ਵਾਲੀ ਗੱਲ ਹੁੰਦੀ ਆ ਹੁਣ ਕਈ ਗੱਲਾਂ ਦੇ ਕਈ ਲੋਕਾਂ ਦੇ ਇਥੇ ਫਿਰ ਝੁੰਗੜੇ ਲੜਦੇ ਆ ਗੱਲਾਂ ਤਤੀਆਂ ਲੱਗਦੀਆਂ ਨੇ ਗੱਲਾਂ ਖਰੀਆਂ ਲੱਗਦੀਆਂ ਨੇ ਤੇ ਫਿਰ ਕਮੈਂਟ ਕਰਨ ਵਾਲੇ ਅਖੱਤਾਂ ਨੇ ਜਿਹੜੀਆਂ ਕਮੈਂਟਾਂ ਦੇ ਵਿੱਚ ਭੌਂਕਦੀਆਂ ਨੇ ਉਹਨਾਂ ਨੂੰ ਮਾੜਾ ਮੋਟਾ ਸ਼ਰਮ ਚਾਹੀਦਾ ਕਿ ਜੋ ਬੰਦਾ ਕਹਿ ਰਿਹਾਗਾ ਤੁਸੀਂ ਉਹ ਸੱਚ ਮੰਨਣ ਨੂੰ ਤਿਆਰ ਨਹੀਂ ਤੇ ਤੁਸੀਂ ਫਿਰ ਜੇ ਮੈਂ ਕੁਝ ਕਹਿ ਦਿੱਤਾ ਤੇ ਤੁਸੀਂ ਫਿਰ ਉਦੋਂ ਦੁਗਣੇ ਜਾ ਕੇ ਕਮੈਂਟ ਕਰਦੇ ਹੋ ਕਰੀ ਜਾਓ ਤੁਹਾਡੀਆਂ ਭੇਡਾਂ ਦੀ ਲੋੜ ਨਹੀਂ ਤੁਹਾਡੀ ਖੱਤਾਂ ਦੀ ਲੋੜ ਨਹੀਂ ਮੈਨੂੰ ਪਰ ਸਕਪਾਲ ਸਿੰਘ ਖੈਰਾ ਦੀ ਵੀਡੀਓ ਸੁਣਾਉਣਾ ਤੁਹਾਨੂੰ ਸਖਬਾਲ ਸਿੰਘ ਖੈਰਾ ਨੇ ਦਿੱਲੀ ਦੇ ਵਿੱਚ ਆਵਾ ਦੀ ਪਾਰਟੀ ਹਾਰਨ ਤੇ ਲੱਡੂ ਬੰਡੇ ਨੇ ਟੋਲ ਟਮੱਕੇ ਢੋਲ ਆਲਾ ਸੱਦ ਕੇ ਪੰਗੜੇ ਪਾਏ ਨੇ ਜਸ਼ਨ ਮਨਾਏ ਨੇ ਵਿਆਹ ਵਾਂਗੂ ਕਿਉਂਕਿ ਸਖਬਾਲ ਸਿੰਘ ਖੈਰਾ ਨੂੰ ਤਿੰਨ ਵਾਰੀ ਅੰਦਰ ਕੀਤਾ ਸੀ ਕਿਨੇ ਕੀਤਾ ਸੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਰਲ ਕੇ ਤੇ ਅੱਜ ਉਹੀ ਅਮਰਪਾਲ ਸਿੰਘ ਨਾਲ ਹੋ ਰਿਹਾਗਾ ਇਸ ਕਰਕੇ ਸਾਨੂੰ ਜਿਹੜਾ ਬੋਲਣਾ ਪੈਂਦਾਗਾ ਕਹਿਣਾ ਪੈਂਦਾਗਾ ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਹੁੰਨਾਗਾ ਕਿ ਅਤ ਤੇ ਅੰਤ ਦਾ ਬੈਰ ਹੁੰਦਾ ਅਤ ਤੇ ਅੰਤ ਹੁਣ ਜਿਹੜੇ ਕਹਿੰਦੇ ਪੰਜਾਬੀ ਨਹੀਂ ਬੋਲਣੀ ਆਉਂਦੀ ਭਲਾਨਾ ਨਹੀਂ ਆਉਂਦਾ ਧਮਕਾ ਨਹੀਂ ਆਉਂਦਾ ਤੇ ਇਹ ਤੁਸੀਂ ਪਹਿਲਾਂ ਸਖਪਾਲ ਸਿੰਘ ਖਹਿਰਾ ਦੀ ਸਾਰੀ ਵੀਡੀਓ ਸੁਣੋ ਸਾਰੀ ਰਿਪੋਰਟ ਦੇਖੋ ਉਹਨੇ ਕੀ ਕਿਹਾ ਕੀ ਇਲਜ਼ਾਮ ਲਗਾਏ ਨੇ ਉਹਨਾਂ ਨੇ ਕਿਉਂ ਲੱਡੂ ਬੰਡੇ ਨੇ ਕਿਉਂ ਉਹਨਾਂ ਨੇ ਜਸ਼ਨ ਮਨਾਏ ਨੇ ਕਿਉਂ ਉਹਨਾਂ ਨੇ ਭੰਗੜਾ ਪਾਇਆਗਾ ਕੀ ਕਾਰਨ ਨੇ ਪਹਿਲਾ ਸਖਬਾਰ ਸਿੰਘ ਖੈਰਾ ਦੀ ਸਾਰੀ ਵੀਡੀਓ ਸੁਣ ਲੋ ਧਿਆਨ ਦੇ ਨਾਲ ਤੇ ਇਸ ਵੀਡੀਓ ਨੂੰ ਵੱਤ ਵਾਦ ਸ਼ੇਅਰ ਵੀ ਕਰ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸਾਹਿਬ ਕਹਿ ਕੇ ਗਏ ਨੇ ਗੁਰਬਾਣੀ ਦਾ ਕਥਨ ਹੈ ਕੂੜ ਨੂੰ ਖੁੱਟੇ ਨਾਨਕਾ ਉੜਕ ਸੱਚ ਰਹੇ ਅੱਜ ਦਿੱਲੀ ਦੇ ਜੋ ਨਤੀਜੇ ਆਏ ਨੇ ਉਹਦੇ ਚ ਝੂਠ ਦਾ ਫੜਦਾ ਪੜਦਾ ਫਾਸ਼ ਹੋਇਆ ਵਾ ਝੂਠ ਨੂੰ maat ਪਈ ਹੈ ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਅੱਗੇ ਵਿਚਾਰ ਸਾਂਝੇ ਕਰਾਂ ਨਾਰਮਲੀ ਮੈਂ ਕਦੀ ਕਿਸੇ ਦੀ ਹਾਰ ਤੇ ਕਿਸੇ ਦੇ ਸੰਕਟ ਵਿੱਚ ਮੈਂ ਕਦੀ ਖੁਸ਼ੀ ਨਹੀਂ ਮਨਾਈ ਜ਼ਿੰਦਗੀ ਦੇ ਵਿੱਚ ਪਰ ਕਿਉਂ ਖੁਸ਼ੀ ਮਨਾਉਣੀ ਪੈ ਰਹੀ ਹੈ ਇਹ ਮੈਂ ਤੁਹਾਨੂੰ ਹੁਣ ਥੋੜਾ ਜਿਹਾ ਲੱਡੂਆਂ ਦੇ ਵੇਰਵੇ ਤੋਂ ਬਾਅਦ ਤੇ ਇੱਕ ਵਾਰ ਢੋਲੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਵਜਾ ਢੋਲ ਕਰੀ ਚੰਗੀ ਲੱਗ ਜਾਵੇ ਵਧਾਈਆਂ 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 ਸਮੂਹ ਸਤਕਾਰਯੋਗ ਦੁਨੀਆ ਭਰ ਚ ਬੈਠੇ ਪੰਜਾਬੀਆਂ ਨੂੰ ਉਹਦਾ ਕਾਰਨ ਹੈ ਕਿ ਜੋ ਦਿੱਲੀ ਦੇ ਵਿੱਚ ਇਹਨਾਂ ਨੇ ਕੂੜ ਦਾ ਪ੍ਰਚਾਰ ਝੂਠੀ ਰਾਜਨੀਤੀ ਦਿੱਲੀ ਮਾਡਲ ਦਿੱਲੀ ਮਾਡਲ ਪੰਜਾਬ ਚ ਲੈ ਆਂਦਾ ਜੋ ਪੰਜਾਬ ਦੇ ਵਿੱਚ ਅਤਿਆਚਾਰ ਤਾਨਾਸ਼ਾਹੀ ਤੇ ਜੋ ਪੁਲਿਸ ਦਾ ਦੁਰਉਪਯੋਗ ਕਰਕੇ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਦਬਾਇਆ ਜਿਲਾਂਚ ਛੁੱਟਿਆ ਸਾਡੇ ਨੌਜਵਾਨਾਂ ਨੂੰ ਐਨਐਸਏ ਤੇ ਯੁਵਾਪਾ ਲਾ ਕੇ ਡਿਬਰੂਗੜ੍ਹ ਦੀਆਂ ਜਿਲਾਂ ਅਸਾਮ ਤੱਕ ਪਹੁੰਚਾਇਆ ਇਹ ਉਹਦਾ ਹਸ਼ਰ ਹੈ ਕੇਜਰੀਵਾਲ ਸਾਹਿਬ ਉਹਦਾ ਹਸ਼ਰ ਹੈ ਔਰ ਇਹ ਕੌਣ ਸੀ ਵਿਅਕਤੀ ਜਿਹੜੇ ਕਹਿੰਦੇ ਬਦਲਾਅ ਲੈ ਕੇ ਆਵਾਂਗੇ ਕਾਦਾ ਬਦਲਾਅ ਸੀਗਾ ਅਖੇ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ ਅਸੀਂ ਗੱਡੀਆਂ ਨਹੀਂ ਲਵਾਵਾਂਗੇ ਅਸੀਂ ਸਰਕਾਰੀ ਘਰ ਨਹੀਂ ਲਵਾਵਾਂਗੇ ਅਸੀਂ ਲੋਕਪਾਲ ਦਾ ਕਾਨੂੰਨ ਬਣਾਵਾਂਗੇ ਅਸੀਂ ਸਵਰਾਜ ਦੀ ਨੀਤੀ ਲੈ ਕੇ ਆਵਾਂਗੇ ਅਸੀਂ ਜੋ ਮਗਰਲੀਆਂ ਪਾਰਟੀਆਂ ਨੇ ਗੰਦ ਪਾਇਆ ਉਸ ਦੀ ਸਫਾਈ ਕਰਾਂਗੇ ਕਿਤਾ ਕੀਆ ਪਿਛਲੇ ਆ ਘੱਟੋ ਘੱਟ 3 ਸਾਲ ਤੋਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਅਯਾਸ਼ੀ ਸਰਕਾਰੀ ਪੈਸੇ ਦੇ ਉੱਤੇ ਮੇਰੇ ਖਿਆਲ ਆ ਪੰਜਾਬ ਦੇ ਚੀਫ ਮਿਨਿਸਟਰ ਕੋਲ 1000 ਤੋਂ ਉੱਤੇ ਗਨਮੈਨ 100 ਤੋਂ ਉੱਤੇ ਸਰਕਾਰੀ ਗੱਡੀ ਇੱਕ ਸੈੱਟ ਸਿਕਿਉਰਿਟੀ ਕੇਜਰੀਵਾਲ ਕੋਲ ਦਿੱਲੀ ਸੀਗੀ ਜਿਹੜਾ ਕਹਿੰਦਾ ਸੀ ਅਸੀਂ ਘਰ ਨਹੀਂ ਲਵਾਵਾਂਗੇ ਸਿਕਿਉਰਿਟੀ ਨਹੀਂ ਲਵਾਵਾਂਗੇ ਇੱਕ ਸੈੱਟ ਪਲੱਸ ਸਿਕਿਉਰਿਟੀ ਤੁਹਾਡੇ ਸਿਰ ਤੇ ਪੰਜਾਬ ਦੇ ਸਿਰ ਤੇ ਤੁਹਾਡੇ ਸਿਰ ਤੇ ਕੇਜਰੀਵਾਲ ਨੇ ਅਯਾਸ਼ੀ ਕੀਤੀ 3 ਸਾਲ ਤੋਂ ਔਰ ਇੱਥੇ ਬਸ ਨਹੀਂ ਜਿਹੜੇ ਕਹਿੰਦੇ ਸੀਗੇ ਅਸੀਂ ਅ ਜਿਹੜਾ ਹੈ ਲੋਕਪਾਲ ਦਾ ਬਿੱਲ ਲੈ ਕੇ ਆਵਾਂਗੇ ਕਿੱਥੇ ਗਿਆ ਲੋਕਪਾਲ ਜੀ 10 ਸਾਲ ਰਾਜ ਕੀਤਾ ਕੇਜਰੀਵਾਲ ਨੇ ਦਿੱਲੀ ਚ ਕੋਈ ਲੋਕਪਾਲ ਲੱਭਿਆ ਤੁਹਾਨੂੰ ਕਦੀ ਕਿਤੇ ਸਵਰਾਜ ਅਸੀਂ ਤਾਂ ਲੋਕਾਂ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ ਰਾਜ ਸਭਾ ਦੇ ਮੈਂਬਰ ਬਣਾਉਣੇ ਸੀ ਪੰਜਾਬ ਚੋਂ 90 92 ਨੂੰ ਬੰਦੂਆ ਮਜ਼ਦੂਰ ਬਣਾ ਕੇ ਉਹਨਾਂ ਦੇ ਗੁੱਠੇ ਲਵਾਤੇ ਤੇ ਰਾਜ ਸਭਾ ਦੇ ਮੈਂਬਰ ਬਣਾਉਂਦੇ ਬਾਹਰੋਂ ਚੱਕ ਕੇ ਪੰਜਾਬ ਚੋਂ ਗੈਰ ਪੰਜਾਬੀ ਅਮੀਰ ਆਦਮੀ ਪੈਸੇ ਲੈ ਕੇ ਸੀਟਾਂ ਵੇਚਦਿਆਂ ਕੇਜਰੀਵਾਲ ਨੇ ਇਹਦਾ ਹਸ਼ਰ ਹੀ ਹੋਣਾ ਸੀ ਨਾ ਕੋਈ ਤੁਸੀਂ ਜਦੋਂ ਦੂਜਿਆਂ ਤੇ ਜ਼ੁਲਮ ਟਾਉਨੇ ਹੋ ਉਹੀ ਤੁਹਾਡੇ ਨਾਲ ਹਸ਼ਰ ਹੋਇਆ ਵਾ ਜਿਹੜਾ ਟੋਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਲੋਕਾਂ ਲਈ ਪੱਟਿਆ ਇਹਦੇ ਵਿੱਚ ਹੀ ਡਿੱਗਣਾ ਇਹ ਡਿੱਗਿਆ ਵਾ ਕੇਜਰੀਵਾਲ ਸਭ ਨੇ ਡਿੱਗਣਾ ਇਸ ਟੋਏ ਦੇ ਵਿੱਚ ਕਿਉਂਕਿ ਕੁਦਰਤ ਬਹੁਤ ਬਿਆਨਤ ਆ ਵਾਹੇ ਗੁਰੂ ਪਰਮਾਤਮਾ ਸਭ ਕੁਝ ਦੇਖ ਰਿਹਾ ਮੈਨੂੰ ਇਹਨਾਂ ਦੀ ਹਾਰ ਦੀ ਖੁਸ਼ੀ ਆ ਮੈਨੂੰ ਕਿਸੇ ਕਿਸੇ ਪਾਰਟੀ ਦੀ ਜਿੱਤ ਦੀ ਕੋਈ ਖੁਸ਼ੀ ਨਹੀਂ ਗਈ ਕਿਉਂਕਿ ਜਿਹੜਾ ਇਹਨਾਂ ਨੇ ਧੁੱਖਾ ਧੜੀ ਦੀ ਪੋਲਿਟਿਕਸ ਕੀਤੀ 10 ਸਾਲ ਲੋਕਾਂ ਨੂੰ ਸੱਲ ਚ ਰੱਖਿਆ ਓਲੇ ਚ ਰੱਖਿਆ ਗਰ ਕੀਤਾ ਪੰਜਾਬ ਦਾ ਅੱਜ ਸਾਰੀ ਦੁਨੀਆ ਚ ਬੈਠੇ ਪੰਜਾਬੀ ਬਹੁਤ ਖੁਸ਼ ਨੇ ਪੰਜਾਬੀਆਂ ਨੇ ਜਤਾਇਆ ਦਿੱਲੀ ਦੇ ਵਿੱਚ ਦੂਸਰੀ ਪਾਰਟੀ ਨੂੰ ਉਹਨਾਂ ਦਾ ਰੋਲ ਆ ਉਹਦੇ ਚ ਕਿਉਂਕਿ ਇੰਨੇ ਅੱਕੇ ਹੋਏ ਸੀ ਇਹਨਾਂ ਦੇ ਜ਼ੁਲਮ ਤੋਂ ਆ ਜਿਹੜਾ ਕੇਜਰੀਵਾਲ ਰੋਜ਼ ਚਿੱਕਾ ਮਾਰਦਾ ਕੋਠੇ ਤੇ ਚੜ ਕੇ ਸੱਤਾ ਤੇ ਚੜ ਕੇ ਸੀਪੀਆਈ ਦੀ ਬਹੁਤ ہمارے ਪਾਸ ہمارے ਸਾਥ ਧੱਕਾ ਕਰ ਰਹੀ ਹੈ ਭਾਜਪਾ ਉਸ ਦਾ ਦੁਰਉਪਯੋਗ ਕਰੇ ਇਹਨੂੰ ਪੁੱਛੋ ਕੇਜਰੀਵਾਲ ਨੂੰ ਲਾਲਾ ਜੀ ਨੂੰ ਕਿ ਤੇਰੇ ਬੰਦੇ ਤੇਰੀ ਸਰਕਾਰ ਨੇ ਪੰਜਾਬ ਦੇ ਵਿੱਚ ਵੀ ਕੀ ਕੀਤਾ ਜਿਹੜਾ ਬੋਲੇ ਉਹ ਚਾਹੇ ਉਹ ਮਾਲਵਿੰਦਰ ਮਬਾਲੀ ਹੋਵੇ ਚਾਹੇ ਉਹ ਨਸ਼ੇ ਦੇ ਖਿਲਾਫ ਬੋਲਦਾ ਸੀ ਕਰਨ ਕੀ ਨਾਮ ਸੀ ਉਹਨਾਂ ਦਾ ਟੋਟਾ ਜੀ ਉਹਨੂੰ ਜੇਲ੍ਹ 'ਚ ਆ ਭਾਨੇ ਸਿੱਧੂ ਨੂੰ ਜੇਲ੍ਹ 'ਚ ਆਪੋਜੀਸ਼ਨ ਦੇ ਤਮਾਮ ਲੋਕਾਂ ਦੇ ਖਿਲਾਫ ਇਨਕੁਆਇਰੀਆਂ ਜੇਲ੍ਹਾਂ 'ਚ ਛੁੜਤਾ ਕੋਈ ਪਾਰਟੀ ਦੇ ਬੰਦਾ ਨਹੀਂ ਛੱਡਿਆ ਮੈਂ ਤੁਹਾਡੇ ਸਾਹਮਣੇ ਬੈਠਾ ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਪਰਮਾਤਮਾ ਨੇ ਬਾਇਜ਼ਤ ਰੋਟੀ ਦਿੱਤੀ ਹੈ ਮੈਨੂੰ ਡਰੱਗਸ ਦੇ ਕੇਸ ਵਿੱਚ ਜਿਹੜਾ ਕੇਸ ਮੈਂ ਬਤੌਰ ਲੀਡਰ ਆਫ ਆਪੋਜੀਸ਼ਨ ਇਸੇ ਬੋਕਰ ਪਾਰਟੀ ਦੇ ਕਰਕੇ ਲੜਿਆ ਜਿਹੜਾ ਮੇਰੇ ਮੇਰੇ ਤੋਂ ਉਸ ਵੇਲੇ ਉਸ ਵਕਤ ਦੀ ਸਰਕਾਰ ਨੇ ਘੜਿਆ ਉਸੇ ਕੇਸ ਵਿੱਚ ਮੈਨੂੰ ਫੜ ਕੇ ਅੰਦਰ ਰੱਖ ਦਿੱਤਾ ਪੰਜ ਝੂਠੇ ਮੁਕਦਮੇ ਮੇਰੇ ਤੇ ਦੁਨੀਆ ਭਰ ਚ ਬੈਠੇ ਆਪਣੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਨਾ ਐਡਾ ਪੰਜਾਬ ਦੇ ਲੋਕੀ ਡਰਨ ਵਾਲੇ ਨਹੀਂਗੇ ਕੇਜਰੀਵਾਲ ਸਾਹਿਬ ਤੁਹਾਨੂੰ ਗਲਤਫਹਿਮੀ ਆ ਭਗਵੰਤ ਤੈਨੂੰ ਵੀ ਗਲਤਫਹਿਮੀ ਆ ਬਹੁਤ ਇਹ ਧਰਤੀ ਸਾਡੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜਾ ਸੀ ਉਹਦੇ ਪੁੱਤ ਆ ਅਸੀਂ ਕਿਸੇ ਕੇਜਰੀ ਕੁਜਰੀਵਾਲ ਨੂੰ ਆਪਣਾ ਪਿਓ ਨਹੀਂ ਮੰਨਦੇ ਸਾਡਾ ਪੁੱਤ ਹੈ ਸਾਡਾ ਪਿਓ ਹੈਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੌਵੇਂ ਪਿਤਾ ਜਿਹਨੂੰ ਕਹਿੰਦੇ ਆ ਆਪਾਂ ਹਿੰਦ ਦੀ ਚਾਦਰ ਛੋਟੇ ਛੋਟੇ ਸਹਿਬਜ਼ਾਦਿਆਂ ਦੀ ਕੁਰਬਾਨੀ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਦਲੇਰ ਬੰਦਿਆਂ ਦੇ ਚੇਲੇ ਆ ਅਸੀਂ ਸੁੱਖਾ ਸਿੰਘ ਮਹਤਾਬ ਸਿੰਘ ਵਰਗਿਆਂ ਦੇ ਚੇਲੇ ਆ ਅਸੀਂ ਬੋਤਾ ਸਿੰਘ ਗਰਜਾ ਸਿੰਘ ਦੋ ਸਿੱਖਾਂ ਨੇ ਮੁਗਲਾਂ ਦੀ ਤਾਨਾਸ਼ਾਹ ਸਰਕਾਰ ਨੂੰ ਚੁਣੌਤੀ ਦਿੱਤੀ ਉਹਦੇ ਪੈਰੋਕਾਰ ਆ ਅਸੀਂ ਮਾਈ ਭਾਗੋ ਦੇ ਪੈਰੋਕਾਰ ਆ ਭਾਈ ਜੈਤਾ ਜੀ ਦੇ ਪੈਰੋਕਾਰ ਆ ਤੁਸੀਂ ਹੋਵੋਗੇ ਤੁਹਾਡੀ ਫੌਜ ਜੀ ਆ ਕੇਜਰੀਵਾਲ ਨੂੰ ਆਪਣਾ ਪਿਓ ਮੰਨਦੇ ਹੋਵੋਗੇ ਅਸੀਂ ਨੀ ਮੰਨਦੇ ਕਿ ਸੁਣੋ ਔਰ ਮੈਂ ਜਿਹੜੀ ਗੱਲ ਕਹਿਣ ਜਾ ਰਿਹਾ ਵਾਂ ਕਿ ਇਹਨਾਂ ਨੇ ਬਹੁਤ ਜ਼ੁਲਮ ਢਾਇਆ ਵਾ ਇਹਨਾਂ ਨੂੰ ਐ ਲੱਗਣ ਲੱਗਿਆ ਕਿ ਸ਼ਾਇਦ ਅਸੀਂ ਖੁਦਾ ਬਣ ਗਏ ਆ ਤੇਜਰੀਵਾਲ ਤੂੰ ਖੁਦਾ ਨਹੀਂ ਬਣਿਆ ਸਿਕਾ ਕੋਈ ਇੱਕ ਇਨਸਾਨ ਸਿਕਾ ਔਰ ਜੇਲ੍ਹ ਜਾ ਕੇ ਤੈਨੂੰ ਇਹ ਸਾਹਸ ਹੋਣਾ ਚਾਹੀਦਾ ਸੀ ਆਪਣੀਆਂ ਗਲਤੀਆਂ ਦਾ ਤੂੰ ਹੋਰ ਹੰਕਾਰ ਵਿੱਚ ਆਇਆ ਔਰ ਜਿਹੜੇ ਲੋਕਾਂ ਦੂਜਿਆਂ ਨੂੰ ਕਹਿੰਦੇ ਸੀ ਅਸੀਂ ਜੀ ਪੁਰਾਣੇ ਬੰਦਿਆਂ ਦੀਆਂ ਕਰਪਸ਼ਨ ਫੜ ਕੇ ਅਸੀਂ ਖਜ਼ਾਨੇ ਵਿੱਚ ਜਮ੍ਹਾਂ ਕਰਾਵਾਂਗੇ ਪੈਸੇ ਆ ਜਿੰਨੇ ਫੜੇ ਤਿੰਨ ਸਾਲ ਭਗਵੰਤਪານ ਦੀ ਸਰਕਾਰ ਨੇ ਇੱਕ ਪੰਜੀ ਵੀ ਜਮ੍ਹਾਂ ਕਰਾਈ ਪੰਜਾਬ ਦੇ ਵਿੱਚ ਕਿਸੇ ਦੇ ਕਿਸੇ ਕੋਲ ਰਿਕਵਰ ਕਰਕੇ ਪ ਉਹੀ ਟੈਂਡਰਾਂ ਦੀ ਟਰਾਂਸਪੋਰਟ ਦੀ ਨੀਤੀ ਚੱਲ ਰਹੀ ਆ ਉਹੀ ਜਿਹੜਾ ਬੱਸਾਂ ਦਾ ਇਲਜ਼ਾਮ ਲਾਉਂਦਾ ਸੀ ਰਾਜਾ ਬੜੇਂਗ ਨੇ ਬੱਸਾਂ ਬਣਾਤੀਆਂ ਜੈਪੁਰ ਤੋਂ ਰਾਜਸਥਾਨ ਤੋਂ ਉੱਥੋਂ ਹੀ ਬੱਸਾਂ ਬਣ ਰਹੀਆਂ ਆ ਬੋਕਰ ਪਾਰਟੀ ਦੀ ਸਰਕਾਰ ਦੀਆਂ ਉੱਥੋਂ ਹੀ ਆਓ ਜੀ ਚਮਨ ਸਾਹਿਬ ਜੀ ਔਰ ਜਿਹੜੇ ਕੰਮ ਮਗਰਲੀ ਸਰਕਾਰ ਤੇ ਇਲਜ਼ਾਮ ਲਾਉਂਦਾ ਸੀ ਉਹਨਾਂ ਨੂੰ ਪਰਸ਼ੂ ਕਰਿਆ ਉਹਨਾਂ ਕੰਮਾਂ ਨੂੰ ਅੱਗੇ ਲੈ ਕੇ ਜਾ ਰਿਹਾ ਵਾ ਸਾਰੇ ਥਾਣਿਆਂ ਚ ਲੋਟਿਆ ਸਾਰੀਆਂ ਤਹਿਸੀਲਾਂ ਚ ਲੋਟਿਆ ਸਾਰਾ ਮਾਈਨਿੰਗ ਦਾ ਮਾਫੀਆ ਮਿਲ ਕੇ ਸਾਡਾ ਰੇਤਾ ਤੇ ਬਜਰੀ ਤੇ ਸਾਡੇ ਦਰਿਆਵਾਂ ਦਾ ਸਾਡੀ ਇਕੋਲਜੀ ਦਾ ਬਲਾਤਕਾਰ ਕਰ ਗਏ ਨੇ ਇਹ ਕਹਿੰਦੇ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ ਔਰ ਜਿਹੜਾ ਮੈਂ ਕਹਿ ਰਿਹਾ ਸੀਗਾ ਕਿ ਜਰਾ ਜਿਹੜਾ ਭਾਜਪਾ ਨੂੰ ਕਹਿੰਦਾ ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰਦੇ ਤੁਸੀਂ ਤਾਂ ਸੱਚੇ ਫੜੇਗੇ ਸੀ ਲੋਕਾਂ ਨੇ ਮੋਹਰ ਲਾਤੀ ਐ ਐ ਕਰਕੇ ਤੂੰ ਕਹਿੰਦਾ ਸੀ ਨਾ ਕੇਜਰੀਵਾਲ ਕਿ ਦਿੱਲੀ ਕੀ ਜਨਤਾ ਜਵਾਬ ਦੇਗੀ ਉਹਨਾਂ ਨੇ ਜਵਾਬ ਦਿੱਤੀ ਕਿ ਤੂੰ ਕਰਪਟ ਹੈ ਤੂੰ ਸ਼ਰਾਬ ਘਟਾਲੇ ਵਿੱਚ ਸੈਂਕੜੇ ਕਰੋੜ ਖਾਦੇ ਨੇ ਜਿਸ ਦਿਨ ਸ਼ਰਾਬ ਘਟਾਲੇ ਪੰਜਾਬ ਦੀ ਜਾਂਚ ਹੋਵੇਗੀ ਇੱਥੇ ਵੀ ਫੜੇ ਜਾਣਗੇ ਸਾਰੇ ਫੜੇ ਜਾਣਗੇ ਔਰ ਫਿਰ ਕਹਿੰਦਾ ਸੀਗਾ ਕਿ ਜੀ ਅ ਬੀਜਪੀ ਨੇ ਵਾਹ ਮੀਡੀਆ ਕੋ ਕੰਟਰੋਲ ਕਰ ਰੱਖਾ ਹੈ ਗੋਦੀ ਮੀਡੀਆ ਬਣਾ ਦਿਆ ਹੈ ਪੰਜਾਬ ਦੇ ਵਿੱਚ ਕੀ ਹੈ ਜੀ ਮੀਡੀਆ ਇਸ ਵੇਲੇ ਕੋਈ ਬੋਲਦਾ ਵਾ ਕਿਸੇ ਮੀਡੀਆ ਦੇ ਵਿੱਚ ਜਾਨ ਹੈ ਕਿ ਉਹ ਇੰਡੀਪੈਂਡੈਂਟ ਬੰਦਿਆਂ ਦੀ ਕੋਈ ਗੱਲ ਕਵਰ ਕਰ ਸਕਣ ਐਡੇ ਵੱਡੇ ਵੱਡੇ ਕਿਸਾਨਾਂ ਦੇ ਤੇ ਵੱਡੇ ਵੱਡੇ ਐਕਟਿਵਿਸਟਾਂ ਨੂੰ ਇਕੱਠੀ ਕੀਤੇ ਪਾਣੀਆਂ ਨੂੰ ਲੈ ਕੇ ਨਸ਼ੇ ਨੂੰ ਲੈ ਕੇ ਕੋਈ ਦਿਖਾਉਂਦਾ ਨਹੀਂਗਾ ਔਰ ਇਸੇ ਤਰ੍ਹਾਂ ਨਾਲ ਜਿਹੜਾ ਇਹ ਪੰਜਾਬ ਜਿਹੜਾ ਇਹ ਖਜ਼ਾਨਾ ਲੁੱਟ ਕੇ ਲੈ ਕੇ ਗਏ ਨੇ ਸਾਡਾ 5000 ਕਰੋੜ ਰੁਪਇਆ ਝੋਨੇ ਚ ਲੁੱਟ ਕੇ ਲੈ ਕੇ ਗਏ ਨੇ ਸਾਰੇ ਤੁਹਾਡੇ ਕਿਸਾਨਾਂ ਦਾ 150 ਰੁਪਇਆ ਕੁਇੰਟਲ ਦਾ ਤੁਹਾਡਾ ਲੁੱਟ ਕਿੱਥੇ ਗਈ ਆ ਸਾਰੀ ਇਹਨਾਂ ਦੀ ਜੇਬਾਂ ਵਿੱਚ ਗਈ ਆ ਜਿਹੜੇ ਕਹਿੰਦੇ ਸੀ ਅਸੀਂ ਤਾਂ ਕੱਟੜ ਇਮਾਨਦਾਰ ਆ ਕੱਟੜ ਬੇਈਮਾਨ ਸਾਬਤ ਹੋਏ ਨੇ ਕੱਟੜ ਬੇਈਮਾਨ ਸਾਬਤ ਹੋਏ ਨੇ ਅਦਾਲਤਾਂ ਨੇ ਡੇਡ ਡੇਡ ਸਾਲ ਜੇਲਾ ਚ ਰੱਖਿਆ ਨੂੰ ਸਾਰੇ ਹਾਰ ਗਏ ਨੇ ਆ ਜਿਹੜੇ ਅਖੌਤੀ ਸੀਗੇ ਬੋਕਰ ਪਾਰਟੀ ਦੇ ਕਹਿੰਦੇ ਅਸੀਂ ਇਨਕਲਾਬ ਲੈ ਕੇ ਆਵਾਂਗੇ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਪਿੱਛੇ ਟੰਗ ਕੇ ਉਹਦੀ ਤੋਹੀਨ ਕਰਦੇ ਹੋ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗ ਕੇ ਪ੍ਰਿਸ਼ਟਾਚਾਰ ਕਰਦੇ ਹੋ ਔਰ ਕੇਜਰੀਵਾਲ ਦੀ ਹਾਰ ਦਾ ਬਹੁਤ ਬਹੁਤ ਜਿਆਦਾ ਮੈਂ ਸਮਝਦਾ ਕਿ ਇੱਕ ਅੱਖਾ ਖੁੱਲਣ ਵਾਲਾ ਦ੍ਰਿਸ਼ਾ ਸਾਰੀ ਦੁਨੀਆ ਦੇ ਵਿੱਚ ਤੁਸੀਂ ਕੁਝ ਲੋਕਾਂ ਨੂੰ ਕੁਝ ਸਮਾਂ ਮੂਰਖ ਬਣਾ ਸਕਦੇ ਹੋ ਤੁਸੀਂ ਸਾਰੇ ਲੋਕਾਂ ਨੂੰ ਕੁਝ ਸਮਾਂ ਮੂਰਖ ਬਣਾ ਸਕਦੇ ਹੋ ਲੇਕਿਨ ਸਾਰੀ ਜਨਤਾ ਨੂੰ ਸਾਰੀ ਸਮਾਂ ਹਰ ਵਕਤ ਤੁਸੀਂ ਮੂਰਖ ਨਹੀਂ ਬਣਾ ਸਕਦੇ ਇਹ ਕੇਜਰੀਵਾਲ ਦੇ ਨਾਲ ਅੱਜ ਉਹਦੇ ਉਹਦੀ 슈ਗਰ ਲੈਵਲ ਪਤਾ ਨਹੀਂ ਕੀ ਹੋਊਗਾ ਪਰਮਾਤਮਾ ਉਹਨੂੰ ਸਿਹਤ ਵਕਸ਼ੇ ਕਿਉਂਕਿ ਹਲੇ ਇੱਥੇ ਵੀ ਸੱਤਾ ਪਰਵਰਤਨ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਜਿਵੇਂ ਪੰਜਾਬ ਦੀ ਪੁਲਿਸ ਦਿੱਲੀੋਂ ਬੱਗੇ ਨੂੰ ਚੱਕਣ ਜਾਂਦੀ ਸੀ ਨਾ ਉਹ ਦਿਨ ਵੀ ਆਉਣਗੇ ਇੱਥੇ ਪੰਜਾਬ ਦੇ ਵਿੱਚ ਮੈਂ ਕਹਿ ਰਿਹਾ ਮੈਂ ਕੋਈ ਹੰਕਾਰ ਨਹੀਂ ਕਰ ਰਿਹਾ ਤੁਸੀਂ ਗੰਦੀ ਨਾ ਪਾਇਆ ਸੀਗਾ ਤੁਸੀਂ ਸੱਤਾ ਦੇ ਵਿੱਚ ਆਣ ਕੇ ਇੱਡੇ ਹੰਕਾਰ ਗਏ ਯਾਰੋ ਚਲੋ ਫਾਇਦਾ ਕਿਤੇ ਹੋਏ ਸੀਗੇ ਉਹ ਤੁਸੀਂ ਯਾਰੋ ਕੱਖ ਵੀ ਨਹੀਂ ਸੀਗੇ ਤੁਸੀਂ ਤੁਸੀਂ ਪੁਲਿਸ ਦੇ ਪਾਵਰ ਦੇ ਉੱਤੇ ਆਣ ਕੇ ਮੇਰੇ ਤੇ ਤੁਸੀਂ ਐਨਡੀਪੀਐਸ ਦਾ ਪੱर्चा ਦਰਜ ਕਰਕੇ ਮੈਨੂੰ ਜੇਲ੍ਹ ਵਿੱਚ ਰੱਖਿਆ ਨਾ ਮੈਂ ਤੇਦਾ ਪਹਿਲਾ ਜ਼ਿਕਰ ਕਰਤਾ ਸੀ ਡਰਨ ਵਾਲੇ ਬੰਦੇ ਨਹੀਂਗੇ ਹੋਰ ਮੁਕੱਦਮੇ ਬਣਾ ਸਕਦੇ ਬਣਾ ਲਓ ਪੰਜ ਬਣਾਏ ਨੇ ਨਾ 10 ਬਣਾਓ ਜੇ ਬਣਾ ਸਕਦੇ ਹੋ ਲੇਕਿਨ ਪੰਜਾਬ ਦੇ ਲੋਕਾਂ ਦੀ ਕਲੀ ਮੇਰੀ ਨਹੀਂ ਪੰਜਾਬ ਦੇ ਸਮੂਹ तमाम ਪੰਜਾਬ ਦੇ ਲੋਕਾਂ ਦੀ ਤੁਸੀਂ ਆਵਾਜ਼ ਨਹੀਂ ਬੰਦ ਕਰਾ ਸਕਦੇ ਤੁਸੀਂ ਐਨਐਸਐ ਲਾਈ ਹੈ ਨਾ ਜੋ ਆਪਾਂ ਲਾਈ ਹੈ ਨਾ ਭੇਜੇ ਨੇ ਨਾ ਉਹਨਾਂ ਨੇ ਕੋ ਗੋਡੇ ਟੇਕੇ ਨਹੀਂ ਕਿਸੇ ਨੇ ਤੁਹਾਡੇ ਮੂਰੇ ਇਸ ਲਈ ਅੱਜ ਦੀ ਜਿਹੜੀ ਆਮ ਆਦਮੀ ਬੋਕਰ ਪਾਰਟੀ ਦੀ ਹਾਰ ਹੋਈ ਆ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਯਾਰ ਇੱਕ ਵਾਰੀ ਚੰਗੀ ਆਹ ਲਓ ਐਡਾ ਹੁੰਦੀ ਆ ਬੇਇੱਜ਼ਤੀ ਅੱਜ ਇਹਨਾਂ ਦੀ ਬੇਇੱਜ਼ਤੀ ਦਾ ਸਮਾਂ ਵਾ ਔਰ ਮੈਂ ਜਿਹੜਾ ਕਹਿਣਾ ਚਾਹੁੰਦਾ ਕਿ ਆ ਜਿਹੜੇ ਵੱਡੇ ਵੱਡੇ ਐਂਕਰਵਾਜ ਆ ਸਿਰ ਛੋਡਿਆ ਮੂਦੇ ਮੂੰਹ ਉਹ ਦੁਰਗੇਸ਼ ਪਾਟਰੀ ਜੀ ਦਾ ਇੱਕ ਐਵੇਂ ਨਿਕਿਆ ਆ ਇੱਥੇ ਲਿਆ ਸਾਡੇ ਸਿਰ ਤੇ ਪੰਜਾਬ ਚ ਪਿਠਾਇਆ ਸੀ ਮੂਦੇ ਮੂੰਹ ਕੇਜਰੀਵਾਲ ਮੂਦੇ ਮੂੰਹ ਆ ਹੋਰ ਵੀ ਇਹਨਾਂ ਦੇ ਜਿਹੜੇ ਆਜ ਸਤਿੰਦਰ ਜੈਨ ਮੂਦੇ ਮੂੰਹ ਥੈਟ ਮੀਨਸ ਦਿੱਲੀ ਦੇ ਲੋਕਾਂ ਨੇ ਤੁਹਾਨੂੰ ਕਹਿਤਾ ਤੁਸੀਂ ਕਰਪਟ ਹੋ ਹੁਣ ਜਿਹੜਾ ਕੇਜਰੀਵਾਲ ਤੇਰੇ ਚ ਰੱਤਾ ਪਰ ਇਨਸਾਨੀਅਤ ਰੱਤਾ ਪਰ ਇੰਨੀ ਇੰਨੀ ਬੇਇੱਤਿਫਾ ਬਤੌਰ ਕਨਵੀਨਰ ਪੰਜਾਬ ਜਿਹੜਾ ਆਮ ਆਦਮੀ ਪਾਰਟੀ ਦਾ ਜੇ ਤੇਰੇ ਚ ਕੋਈ ਲਿਆਕਤ ਹੈ ਜੇ ਤੇਰੇ ਕੋਈ اخلاق ਹੈ ਜੇ ਤੇਰੇ ਅੰਦਰ ਕੋਈ ਮਾੜਾ ਮੋਟਾ ਤੇਰੇ ਅੰਦਰ ਕੋਈ ਜਜ਼ਬਾਤ ਹੈ ਜਾਗਦੇ ਜੇ ਤੇਰੀ ਕੋ ਜਮੀਰ ਮਾੜੀ ਜੀ ਜਾਗਦੀ ਵੈਸੇ ਤਾਂ ਮਰ ਚੁੱਕੀ ਤੁਹਾਡੀ ਜ਼ਮੀਰ ਤੁਸੀਂ ਪੁਲਿਸ ਦੇ ਰਾਹੀਂ ਆਪਣੀ ਜ਼ਮੀਰ ਮਾਰੀ ਆ ਸਰਕਾਰ ਦਾ ਦੁਰਉਪਯੋਗ ਕਰਕੇ ਆਪਣੀ ਜ਼ਮੀਰ ਮਾਰੀ ਆ ਜੇ ਤੁਹਾਡੇ ਜ਼ਮੀਰ ਮਾੜੀ ਜੀ ਹੈਗੀ ਆ ਅੱਜ ਕੇਚਰੀਵਾਲ ਨੂੰ ਬਤੌਰ ਕਨਵੀਨਰ ਆਮ ਆਦਮੀ ਪਾਰਟੀ ਇਸਤਫਾ ਦੇ ਦੇਣਾ ਚਾਹੀਦਾ ਵਾ ਔਰ ਮੈਂ ਲੱਖ ਦੀ ਲਾਹਨਤ ਕਹਿਣਾ ਵਾ ਆ ਜਿਹੜੇ ਇੱਥੇ ਬੰਨਵੇ ਤੁਰੇ ਫਿਰਦੇ ਸਵਾਏ ਕੁਮਰ ਕੁੰਮਰ ਵਿਜੇ ਪ੍ਰਤਾਪ ਸਿੰਘ ਨੂੰ ਛੱਡ ਕੇ ਕੋ ਯਾਰ ਤੁਹਾਡੇ ਚ ਕੋਈ ਜਾਨ ਨਹੀਂ ਹੈ ਮਸਿਆ ਨਾਲ ਸਾਡੇ ਬੱਚੇ ਮਾਰਦੇ ਨੇ ਸਾਡੇ ਗੈਰ ਕਾਨੂੰਨੀ ਮਾਈਨਿੰਗ ਨਾਲ ਲੁੱਟਿਆ ਜਾ ਰਿਹਾ ਸਾਰਾ ਪੰਜਾਬ ਸਾਡਾ ਖਜ਼ਾਨਾ ਜਿਹੜਾ ਕਹਿੰਦੇ ਨਾ ਕਿ ਮਗਲੀਆਂ ਪਾਰਟੀਆਂ ਬੜੀਆਂ ਮਾੜੀਆਂ ਸੀ 40 ਸਾਲਾਂ ਚ 3 ਲੱਖ ਕਰੋੜ ਦਾ ਕਰਜ਼ਾ ਚਾੜਿਆ ਮਗਲੀ ਰੋਇਤੀ ਪਾਰਟੀਆਂ ਨਾਲ ਉਹ ਤੁਸੀਂ ਯਾਰੋ 3 ਸਾਲਾਂ ਵਿੱਚ 1 ਲੱਖ ਕਰੋੜ ਦਾ ਕਰਜ਼ਾ ਚਾੜਤਾ ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਆ ਸਾਡੇ ਜਹਾਜ਼ ਸਾਡਾ ਹੈਲੀਕਾਪਟਰ ਤੁਸੀਂ ਉਹ ਬਰਬਾਦ ਕੀਤਾ ਵਾ ਔਰ ਸਾਡਾ ਪੰਜਾਬ ਭਰਿਆ ਹੋਇਆ ਸਾਰੇ ਬੋੜਾਂ ਦੇ ਨਾਲ ਆ ਪ੍ਰਾਪਤੀ ਕਰਤੀ ਉਹ ਅਪਰਾਧ ਸਾਰੇ ਦੇਸ਼ ਦੀਆਂ ਅਖਬਾਰਾਂ ਭਰਤੀਆਂ ਤੁਸੀਂ ਸਾਡੇ ਖਜ਼ਾਨੇ ਦੇ ਨਾਲ ਇਹ 1 ਲੱਖ ਕਰੋੜ ਰੁਪਏ ਲੱਗਾ ਕਿੱਥੇ ਦੱਸੋ ਮੈਨੂੰ ਪਿਛਲੇ 3 ਸਾਲਾਂ ਵਿੱਚ ਕਿਉਂਕਿ ਪਿੰਡਾਂ ਦਾ ਕੋਈ ਇੱਕ ਨਵੇਂ ਪੈਸੇ ਦਾ ਵਿਕਾਸ ਨਹੀਂ ਹੋਇਆ ਮਿਨਿਸਪਲ ਕਮੇਟੀਆਂ ਕਾਰਪੋਰੇਸ਼ਨਾਂ ਚ ਕੁਝ ਨਹੀਂ ਹੋਇਆ ਪੈਸਾ ਕਿੱਥੇ ਗਿਆ ਸਾਰਾ ਇਹ ਤੁਸੀਂ ਸਾਰਾ ਪੈਸਾ ਪੰਜਾਬ ਦਾ ਖਾਦਾ ਤੁਹਾਡੇ ਤੋਂ ਤਾਂ ਪੰਜੀ ਵੀ ਨਹੀਂ ਰਿਕਵਰ ਹੋਈ ਪਰ ਮੈਂ ਕਹਿੰਦਾ ਹੰਕਾਰ ਨਾ ਸਮਝੋ ਅਗਲੀ ਸਰਕਾਰ ਤੁਹਾਡੇ ਕੋਲੋਂ ਇਹ ਸਰਕਾਰੀ ਪੈਸਾ ਜ਼ਰੂਰ ਰਿਕਵਰ ਕਰਕੇ ਦਿਖਾਵੇਗੀ ਅਖੇ ਜੀ ਅਸੀਂ ਬਦਲਾਅ ਲੈ ਕੇ ਆਉਣਾ ਆ ਇਹਨਾਂ ਨੂੰ ਚਰਿਆ ਨਹੀਂ ਜਾਂਦਾ ਕੋਈ ਹੋਰ ਪਾਰਟੀ ਜਿੱਤਦਾ ਸਾਰੇ ਪੰਜਾਬ ਦੇ ਵਿੱਚ ਕਾਰਪੋਰੇਸ਼ਨਾਂ ਤੇ ਮਿਨਿਸਪਲ ਕਮੇਟੀਆਂ ਹਾਈ ਜਾਕ ਕੀਤੀਆਂ ਨੇ ਥਰੂ ਪੁਲਿਸ ਜਦਾਂ ਬਦਮਾਸ਼ੀ ਗੁੰਡਾਗਰਦੀ ਕਰਕੇ ਥਾਣਿਆਂ ਦੇ ਜਰੀਏ ਪੁਲਿਸ ਦੇ ਜਰੀਏ ਚੱਕ ਕੇ ਲਿਆ ਕੇ ਇੱਥੇ ਆਪਣੇ ਬੰਦੇ ਥੋਪ ਦਿੱਤੇ ਸਾਰੀਆਂ ਕਾਰਪੋਰੇਸ਼ਨਾਂ ਕਮੇਟੀਆਂ ਨਗਰਪੇਚਾ ਤਾਂ ਹਾਰੇ ਹੋਏ ਨੇ ਪੰਜਾਬ 'ਚ ਪ੍ਰਧਾਨ ਸਾਰੀ ਜਗ੍ਹਾ ਦੇ ਉੱਤੇ ਇਹ ਬਣਾਉਂਦੇ ਆ ਬਠਿੰਡੇ ਇੱਕ ਆਦਮੀ ਅਮੀਰ ਆਦਮੀ ਲੱਭ ਕੇ ਆਪਣੇ ਐਮਐਲਏ ਦੇ ਜਜ਼ਬਾਤਾਂ ਨੂੰ ਪੈਰਾ ਥੱਲੇ ਕੁਚਲ ਕੇ ਜਗਰੂਪ ਸਿੰਘ ਗਿੱਲ ਨੂੰ ਇੱਕ ਅਮੀਰ ਆਦਮੀ ਨੂੰ ਲਿਆ ਕੇ ਇੱਥੇ ਬਣਾਤਾ ਇਹ ਆਮ ਆਦਮੀ ਨੇ ਜੀ ਆਹ ਕਿਜਰੀ ਵਾਲਾ ਆਮ ਆਦਮੀ ਜਿਹੜਾ ਜਿਹਦਾ ਲੱਖਾਂ ਰੁਪਏ ਦਾ ਫਲਸ਼ ਲੱਗਿਆ ਠੰਡਾ ਤੇ ਗਰਮ ਚਾਹੀਦੀ ਸੀਟ ਇਹਨੂੰ ਵੰਦਾ ਇਹਨੂੰ ਆਉਂਦਾ ਨਹੀਂ ਹੈ ਕੁਛ ਵੀ ਪਰਦੇ ਲਾਇਨੇ 16-16 ਕਰੋੜ ਦੇ ਆ ਵੱਡੀਆਂ-ਵੱਡੀਆਂ ਜਿਮ ਮਸ਼ੀਨਸ ਰੱਖਿਆ ਇਟਾਲੀਅਨ ਮਾਰਬਲ ਲਾਇਆ ਵਾ 50 ਕਰੋੜ ਰੁਪਇਆ ਤੁਹਾਡਾ ਦਿੱਲੀ ਵਾਲਿਆਂ ਦਾ ਬਰਬਾਦ ਕਰਕੇ ਉੱਥੇ ਲਾਤਾ ਇਸ ਕਰਕੇ ਇਹ ਬਹੁਤ ਵੱਡਾ ਸਬਕ ਆ ਪਹਿਲੇ ਕੇਜਰੀਆ ਵਾਲਾਸਤੇ ਨਹੀਗਾ ਇਹ ਜਿਹੜੇ ਸ਼ਾਸਕ ਨੇ ਸਾਡੇ ਦੇਸ਼ ਵਿੱਚ ਜਿਹੜੇ ਰਾਜ ਕਰਦੇ ਨੇ ਆ ਭਗਵੰਤਪານ ਵਰਗੇ ਜਿਹੜੇ ਹੰਕਾਰ ਚ ਨੇ ਥੱਲੇ ਆਜੋ ਜ਼ਮੀਨ ਦੇ ਉੱਤੇ ਆਪਣਾ ਹੰਕਾਰ ਛੱਡੋ ਹਲੀਮੀ ਚ ਰਹੋ ਲੋਕਾਂ ਦੇ ਕੰਮ ਕਰੋ ਲੋਕਾਂ ਦਾ ਜਿਹੜੇ ਕੰਮ ਲਈ ਤੁਹਾਨੂੰ ਲੋਕਾਂ ਨੇ ਇੱਥੇ ਭੇਜਿਆ ਵਾ ਇਹ ਕੋ ਸਰਕਾਰ ਤੁਹਾਡੀ ਆਯਾਸ਼ੀ ਵਾਸਤੇ ਨਹੀਂ ਬਣੀ ਤੁਹਾਡੀਆਂ ਗੱਡੀਆਂ ਮੋਟਰਾਂ ਝੂਟਣ ਵਾਸਤੇ ਨਹੀਂ ਬਣੀ ਇਹ ਸਰਕਾਰ ਬਣੀ ਆ ਆਮ ਜਨਤਾ ਗਰੀਬ ਮਜਲੂਮ ਦੀ ਮਦਦ ਕਰਨ ਵਾਸਤੇ ਤੁਹਾਡੇ ਕਿ ਤੁਹਾਡੀ ਆਮ ਆਦਮੀ ਪਾਰਟੀ ਕਲੀਨਕਾ ਫੇਲ ਨੇ ਪੰਜਾਬ ਦੇ ਵਿੱਚ ਤੁਹਾਡੇ ਸਕੂਲ ਹੋਵੇ ਮੈਨਸ ਟੋਟਲੀ ਫੇਲ ਆ ਤੁਸੀਂ ਸਾਡੀ ਪੁਰਾਣੀ ਪ੍ਰਣਾਲੀ ਜਿਹੜੀ ਚੱਲਦੀ ਸੀ ਹੈਲਥ ਐਜੂਕੇਸ਼ਨ ਦੀ ਦਿੱਲੀ ਮਾਡਲ ਕਹਿ ਕੇ ਦਿੱਲੀ ਮਾਡਲ ਕਹਿ ਕੇ ਉਹ ਬਰਬਾਦ ਕਰਤੀ ਅੱਜ ਭਗਵੰਤ ਮਾਨ ਨੂੰ ਆਪਣੇ ਕੀਤੇ ਹੋਏ ਸਾਰੀਆਂ ਗਲਤੀਆਂ ਦਾ ਪਬਲਿਕ ਤੌਰ ਦੇ ਉੱਤੇ ਮਾਫੀ ਮੰਗਣੀ ਚਾਹੀਦੀ ਆ ਇਸ ਲਈ ਜੋ ਵੀ ਤੁਸੀਂ ਮੇਰੇ ਨਾਲ ਜੁੜੇ ਹੋ ਮੈਨੂੰ ਅ ਮੈਂ ਅੱਜ ਬਹੁਤ ਮੈਂ ਸਮਝਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਵਾਂ ਜੋ ਕਰੋਗੇ ਉਹੀ ਪਰੋਂਗੇ ਜੋ ਬੀਜੋਗੇ ਉਹੀ ਵੱਢੋਗੇ ਅੱਜ ਉਹਦਾ ਜਿਹੜਾ ਨਾਟਾਰਾ ਹੋਇਆ ਵਾ ਔਰ ਮੈਂ ਸਮਝਦਾ ਕਿ ਝੂਠ ਫਰੇਬ ਅੰਗਰੇਜ਼ੀ ਚ ਕਹਿੰਦੇ ਨੇ ਡੀਸੀਟ ਐਂਡ ਫਾਲਸਫੂਡ ਦੀ ਪੋਲਿਟਿਕਸ ਦਾ ਅੱਜ ਅ ਆ ਦਿਹਾਰ ਹੋਈ ਆ ਤੇ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਨੇ ਤਸ਼ੱਦਦ ਕੀਤਾ ਸੀਗਾ ਉਹਨਾਂ ਦੀ ਜਿੱਤ ਹੋਈ ਆ ਉਸ ਅਕਾਲਪੁਰ ਖਾਇਗੁਰੂ ਦਾ ਇੱਕ ਵਾਰੀ ਮੈਂ ਫੇਰ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਵੀ ਮੇਰੇ ਵੀਰੋ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਐ ਛੋਟੇ ਜੇ ਨੋਟਿਸ ਤੇ ਆਏ ਹੋ ਇੱਕ ਵਾਰ ਜ਼ੋਰਦਾਰ ਸਵਾਗਤ ਕਰਕੇ ਫਿਰ ਕਹਿਣਾ ਚਾਹਣਾ ਕਿ ਮੈਨੂੰ ਕਿਸੇ ਦੀ ਸੰਕਟ ਵਾਲੇ ਸਮਝ ਮੇਰੇ ਨਾਲ ਦੇ ਪੁਰਾਣੇ ਸਾਡੇ ਕਲੀਗ ਦੇ ਸੰਕਟ ਚ ਮੇਰਾ ਬੜਾ ਉਹਨਾਂ ਨੇ ਜ਼ੁਲਮਟਾਇਆ ਸੀ ਪਰ ਮੈਂ ਕੁਝ ਨਹੀਂ ਕਿਹਾ ਕੁਝ ਬੋਲਿਆ ਨਹੀਂ ਕੋਈ ਸ਼ਬਦ ਨਹੀਂ ਬੋਲਿਆ ਔਰ ਕਿਸੇ ਨੇ ਵੀ ਨਹੀਂ ਬੋਲਿਆ ਉਹਦੀ ਸਪੋਰਟ ਵਿੱਚ ਉਹਨੂੰ ਵੀ ਥੋੜਾ ਜਿਹਾ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਕਿ ਕੱਲਾ ਪੈਸਾ ਰਾਜਨੀਤੀ ਨਹੀਂ ਚਲਾਉਂਦਾ ਜਿਵੇਂ ਕਿ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਝਾਤ ਮਾਰਨੀ ਚਾਹੀਦੀ ਕਿ ਕੱਲੀ ਪੁਲਿਸ ਤੇ ਅਫਸਰਸ਼ਹੀ ਸਰਕਾਰਾਂ ਕਾਮਯਾਬ ਨਹੀਂ ਕਰਦੀਆਂ ਰਾਜਨੀਤੀ ਕਾਮਯਾਬ ਨਹੀਂ ਕਰਦੀਆਂ ਕੁਝ ਸੱਚ ਦਾ ਸਾਰਾ ਲੈਣਾ ਚਾਹੀਦਾ ਕੁਝ ਲੋਕਾਂ ਦੀ ਮਦਦ ਕਰਨੀ ਚਾਹੀਦੀ ਤੇ ਅਖੀਰ ਵਿੱਚ ਮੈਂ ਪੰਜਾਬ ਦੀ ਅਫਸਰਸ਼ਹੀ ਨੂੰ ਵੀ ਬੇਨਤੀ ਕਰੂੰ ਬਹੁਤ ਤੁਸੀਂ ਨਾ ਪਿਛਲੇ 3 ਸਾਲ ਵਿੱਚ ਅਨਕਨਸਟੀਟਿਊਸ਼ਨਲ ਇਲੀਗਲ ਮੈਥਡੋਲੋਜੀ ਚੀਜ਼ ਅਪਲਾਈ ਅਪਣਾਈਆਂ ਨੇ ਬਹੁਤ ਗਲਤ ਕੰਮ ਕੀਤੇ ਅਗਰ ਮੈਂ ਉਹਦੀ ਡਿਟੇਲ ਵਿੱਚ ਜਾਣ ਲੱਗਾ ਤਾਂ ਮੇਰੇ ਖਿਆਲ ਘੰਟਿਆਂ ਬੱਧੀ ਲੱਗ ਜਾਵੇਗਾ ਮਤ ਕਰੋ ਇਹ ਕੰਮ ਤੁਹਾਡੇ ਸਾਹਮਣੇ ਇਹਨਾਂ ਦਾ ਹਸ਼ਰ ਪਹਿਲਾਂ ਪਾਰਲੀਮੈਂਟਸ ਹੋਇਆ ਵਾ ਹੁਣ ਦਿੱਲੀ ਦੀ ਸਰਕਾਰ ਇਹਨਾਂ ਦਾ ਮੋਢ ੁਖੜ ਚੁੱਕਾ ਵਾ ਇਹਨਾਂ ਦੇ ਪਤਾ ਨਹੀਂ ਇਹ ਪਾਰਟੀ ਬਚਣੀ ਹੈ ਕਿ ਨਹੀਂ ਬਚਣੀ ਪੰਜਾਬ ਦੀ ਇਸ ਦੇਸ਼ ਦੀ ਰਾਜਨੀਤੀ ਵਿੱਚ ਇਹਨਾਂ ਦੇ ਕੈਂਟੇ ਕੋਈ ਅਫਸਰ ਨੂੰ ਮੇਰੀ ਹੱਥ ਨਿਮਰਤਾ ਨਾਲ ਬੇਨਤੀ ਹੈ ਕਿ ਇਹਨਾਂ ਦੇ ਕੈਂਟੇ ਗਲਤ ਕੰਮ ਨਾ ਕਰਿਓ ਕਿਉਂਕਿ ਅਲਟੀਮੇਟਲੀ ਸਭ ਨੂੰ ਕੋਆਉਂਟੇਬਲ ਹੋਲਡ ਹੋਣਾ ਪੈਣਾ ਵਾ ਅਕਸਰ ਜਿਹੜੀ ਨਵੀਂ ਗਵਰਨਮੈਂਟ ਬਣੂਗੀ ਉਹ ਪੁਰਾਣਿਆਂ ਨਾਲ ਕੀਤੀਆਂ ਜ਼ਿਆਤੀਆਂ ਆ ਸਾਡੇ ਕਾਂਗਰਸ ਦੇ ਕੇਡਰ ਵਰਕਰਾਂ ਨਾਲ ਸਰਪੰਚਾਂ ਨਾਲ ਤੇ ਕੌਂਸਲਰਾਂ ਨਾਲ ਜਿਹੜਾ ਧੱਕਾ ਹੋਇਆ ਉਹ ਛੱਡ ਦੇਣਗੇ ਐਵੇਂ ਉਹਦਾ ਬਕਾਇਦਾ ਤੌਰ ਤੇ ਕਮਿਸ਼ਨ ਬਣੇਗਾ ਉਹ ਸਾਰੇ ਕੇਸਸ ਦਾ ਪੂਰਾ ਨਿਰੀਖਣ ਕੀਤਾ ਜਾਊਗਾ ਤੇ ਜੋ ਬਣਦੀ ਸਜ਼ਾ ਹੈਗੀ ਆ ਗਲਤ ਜਿਨ੍ਹਾਂ ਨੇ ਕਰਾਇਆ ਉਹਨਾਂ ਤੇ ਵੀ ਹੋਊਗਾ ਤੇ ਫਿਰ ਤੁਸੀਂ ਕਿਉਂ ਗਲਤ ਕੰਮ ਕਰਦੇ ਹੋ ਹਲੇ ਵੀ ਤੁਹਾਡੇ ਕੋਲ ਸਮਾਂ ਹੈਗਾ ਸੰਵਿਧਾਨ ਮੁਤਾਬਕ ਜੋ ਬਾਬਾ ਸਾਹਿਬ ਉਮੀਦ ਕਰਦਿਆਂ ਫੋਟੋਆਂ ਪਿੱਛੇ ਲੱਗੀਆਂ ਉਹਦੇ ਮੁਤਾਬਕ ਆਪਣਾ ਸ਼ਹੀਦ ਭਗਤ ਸਿੰਘ ਦਾ ਮੈਂ ਸਮਝਦਾ ਕਿ ਉਹਦਾ ਉਹਦੀ ਆਤਮਾ ਰੋਂਦੀ ਹੋਣੀ ਆ ਯਾਰ ਕਿ ਕਿਹੋ ਜਿਹੇ ਬੰਦਿਆਂ ਨੇ ਸਾਡੀਆਂ ਫੋਟਵਾਂ ਫੋਟਵਾਂ ਦੀਵਾਰਾਂ ਤੇ ਟੰਗ ਕੇ ਸਾਡਾ ਮਜ਼ਾਕ ਉਡਾਇਆ ਜਾ ਰਿਹਾ ਵਾ ਸੋ ਬਹੁਤ ਗੱਲਾਂ ਹੋ ਗਈਆਂ ਹੁਣ ਸਮਾਂ ਹੈ ਕਿ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇੱਕ ਇੱਕ ਲੱਡੂ ਵੀ ਖਾਓ ਤੇ ਨਾਲੇ ਇਹ ਜਿਹੜਾ ਹੈ ਉਹ ਸੁਰਿੰਦਰਪਾਲ ਜੀ ਨੂੰ ਖਾਓ ਸਾਡੇ ਪੁਰਾਣੇ ਸਰਪੰਚਾ ਜੀ ਪਿੰਡ ਦੇ ਇਹ ਨਾ ਇਹਨਾਂ ਨੂੰ ਦਿਖਾਈ ਨਹੀਂ ਦਿੰਦਾ ਬਲਾਈਂਡ ਨੇ ਪੁਲਿਸ ਆਫੀਸਰ ਸੀਗੇ ਲਾ ਇਥੋਂ ਸ਼ੁਰੂ ਕਰੋ ਵਧਾਈ ਦਿਓ ਇੱਕ ਵਾਰ ਫੇਰ ਤੁਹਾਡਾ ਮੇਰੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਲ ਲਈ ਜੀ ਸਖਪਾਲ ਸਿੰਘ ਖਹਿਰਾ ਦੀ ਵੀਡੀਓ ਇਹ ਆ ਦਰਦ ਹਰ ਕਦੇ ਅੰਦਰ ਦਰਦ ਹੁੰਦਾਗਾ ਜਿਸ ਬੰਦੇ ਦੇ ਨਾਲ ਹੋਈਆਂ ਹੁੰਦੀਆਂ ਨੇ ਕਹਿੰਦੇ ਹੁੰਦੇ ਆ ਨਾ ਜਿਸ ਤਨ ਲਾਗੇ ਸੋ ਤਨ ਜਾਣੇ ਕੌਣ ਜਾਣੇ ਪੀੜ ਪਰ ਆਈ ਉਹ ਜਿਸ ਦੇ ਅੰਦਰ ਲੱਗਦੀ ਹੁੰਦੀ ਆ ਅੱਗ ਜਿਸ ਦੇ ਸੀਨੇ ਦੇ ਵਿੱਚ ਵੱਜਦੀਆਂ ਗੋਲੀਆਂ ਉਹਨੂੰ ਪਤਾ ਹੁੰਦਾਗਾ ਉਹਨੂੰ ਪਤਾ ਹੁੰਦਾ ਜਿਸ ਨੇ ਜੇਲ੍ਹਾਂ ਕੱਟੀਆਂ ਨੇ ਬਿਨਾਂ ਗੱਲ ਤੋਂ ਬਿਨਾਂ ਇੱਕ ਕਿੜ ਕੱਢਣ ਦੇ ਤੇ ਇਸ ਕਰਕੇ ਅੱਜ ਜਿਹੜੀਆਂ ਤੁਸੀਂ ਸਖਬਾਤ ਸਿੰਘ ਦੀਆਂ ਖੈਰੇ ਦੀਆਂ ਸਾਰੀਆਂ ਗੱਲਾਂ ਸੁਣੀਆਂ ਨੇ ਬੰਦੇ ਦਾ ਕਿਸੇ ਦਾ ਜੀ ਨਹੀਂ ਕਰਦਾ ਇਹ ਗੱਲਾਂ ਕਰਨ ਨੂੰ ਤੇ ਕਹਾਉਣ ਨੂੰ ਲੱਡੂ ਬੰਨਣ ਨੂੰ ਚਾਹ ਨਹੀਂ ਹੁੰਦਾ ਕਿਸੇ ਦਾ ਪਰ ਜਦੋਂ ਕੋਈ ਧੰਨ ਨੂੰ ਤੰਗ ਪਰੇਸ਼ਾਨ ਕਰਦਾ ਆਖਰ ਰੱਬ ਉਹ ਵੀ ਤੁਹਾਡਾ ਇੱਕ ਦਿਨ ਲਿਆਉਂਦਾਗਾ ਤੇ ਤੁਹਾਨੂੰ ਵੀ ਅਸਾਸ ਕਰਾਉਂਦਾ ਕਿ ਭਾਈ ਆ ਚੱਕ ਤੇ ਤੂੰ ਹੁਣ ਇਹ ਤੋਂ ਆਪਣਾ ਆਦਲੇ ਦਾ ਬਦਲਾ ਲੈ ਕਹਿੰਦਾ ਭਾਵ ਕੇ ਹੁਣ ਤੂੰ ਵੀ ਜਸ਼ਨ ਮਨਾ ਜਿਸ ਤਰ੍ਹਾਂ ਇਹ ਲੋਕ ਜਸ਼ਨ ਮਨਾਉਂਦੇ ਸੀ ਇਸ ਕਰਕੇ ਜਿਹੜੀ ਜਸਪਾਲ ਸਿੰਘ ਖੜੇ ਵੀਡੀਓ ਆ ਤੁਸੀਂ ਉਹ ਧਿਆਨ ਦੇ ਨਾਲ ਸੁਣ ਲਈ ਆ ਤੇ ਇਸ ਵੀਡੀਓ ਨੂੰ ਬੱਤ-ਬੱਤ ਸ਼ੇਅਰ ਕਰਨਾ ਧੰਨਵਾਦ ਬਹਿਰਜੀ ਦਾ ਖਾਲਸਾ ਬਹਿਰਜੀ ਕੀ ਪਤੇ